ਮਾਰੂ ਮਹਲਾ ਪਹਿਲਾ। ਆਪੇ ਆਪ ਉਪਾਇ ਨਿਰਾਲਾ, ਸਾਚਾ ਥਾਨ ਕੀਓ ਦਇਆਲਾ। ਆਪਣੇ ਆਪ ਹੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਹ ਜਗਤ ਰੂਪ ਮਾਇਆ ਤੋਂ ਨਿਰਲੇਪ ਰਚਿਆ ਹੈ। ਸਦਾ ਥਿਰ ਦਿਆਲ ਪ੍ਰਭੂ ਇਸ ਸਰੀਰ ਨੂੰ ਆਪਣੇ ਰਹਿਣ ਲਈ ਥਾਂ ਬਣਾਉਂਦਾ ਹੈ। ਪੌਣ ਪਾਣੀ ਅਗਨੀ ਕਾ ਬੰਧਨ, ਕਾਇਆ ਕੋਟ ਰਚਾਏਂਦਾ। ਹਵਾ, ਪਾਣੀ, ਅੱਗ ਆਦਿਕ ਤੱਤਾਂ ਦਾ ਮੇਲ ਕਰਕੇ ਉਹ ਪ੍ਰਮਾਤਮਾ ਸਰੀਰ ਕਿਲਾ ਰਚਦਾ ਹੈ। ਨੌ ਘਰ ਥਾਪੇ ਥਾਪਣ ਹਾਰੇ, ਦਸਵੇਂ ਵਾਸਾ ਲੱਖ ਅਪਾਰੇ। ਬਣਾਉਣ ਦੀ ਤਾਕਤ ਰੱਖਣ ਵਾਲੇ ਪ੍ਰਭੂ ਨੇ ਸਰੀਰ ਦੇ ਨੌ ਘਰ ਕਰਮ ਇੰਦਰੇ ਬਣਾਏ ਹਨ। ਦਸਵੇਂ ਘਰ, ਦਸਵੇਂ ਦਵਾਰ ਵਿੱਚ ਉਸ ਅਦਿਸ਼ਟ ਨੇ ਬੇਅੰਤ ਪ੍ਰਭੂ ਦੀ ਰਿਹਾਇਸ਼ ਹੈ। ਸਾਇਰ ਸਪਤ ਭਰੇ ਜਲ ਨਿਰਮਲ, ਗੁਰਮੁਖ ਮੈਲ ਨ ਲਾਏਂਦਾ। ਜੀਵ ਮਾਇਆ ਦੇ ਮੋਹ ਵਿੱਚ ਫਸ ਕੇ ਆਪਣੇ ਆਪ ਨੂੰ ਮਲੀਨ ਕਰ ਲੈਂਦੇ ਹਨ, ਪਰ ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ, ਉਸ ਦੇ ਪੰਜੇ ਗਿਆਨ ਇੰਦਰੇ, ਉਸ ਦਾ ਮਨ, ਉਸ ਦੀ ਬੁੱਧੀ, ਇਹ ਸੱਤੇ ਹੀ ਸਰੋਵਰ ਪ੍ਰਭੂ ਦੇ ਨਾਮ ਦੇ ਪਵਿੱਤਰ ਜਲ ਨਾਲ ਭਰੇ ਰਹਿੰਦੇ ਹਨ। ਇਸ ਵਾਸਤੇ ਉਸ ਨੂੰ ਮਾਇਆ ਦੀ ਮੈਲ ਨਹੀਂ ਲੱਗਦੀ। ਰਵ ਸਸ ਦੀਪਕ ਜੋਤ ਸਬਾਈ, ਆਪੇ ਕਰ ਵੇਖੈ ਵਡਿਆਈ। ਪਰਮਾਤਮਾ ਨੇ ਆਪ ਹੀ ਸੂਰਜ, ਚੰਦਰਮਾ, ਜਗਤ ਦੇ ਦੀਵੇ ਬਣਾਏ ਹਨ। ਇਹਨਾਂ ਸੂਰਜ, ਚੰਦਰਮਾ ਆਦਿਕ ਦੀਵਿਆਂ ਵਿੱਚ ਸਾਰੀ ਸ੍ਰਿਸ਼ਟੀ ਵਿੱਚ ਉਸ ਦੀ ਆਪਣੀ ਹੀ ਜੋਤ ਚਾਨਣ ਕਰ ਰਹੀ ਹੈ। ਉਹ ਪਰਮਾਤਮਾ ਆਪਣੀ ਵਡਿਆਈ ਆਪ ਵੇਖਦਾ ਹੈ। ਜੋਤ ਸਰੂਪ ਸਦਾ ਸੁਖ ਦਾਤਾ, ਸੱਚੇ ਸੋਭਾ ਪਾਏਂਦਾ। ਉਹ ਪ੍ਰਭੂ ਸਦਾ ਚਾਨਣ ਹੀ ਚਾਨਣ ਹੈ, ਸਦਾ ਜੀਵਾਂ ਨੂੰ ਸੁੱਖ ਦੇਣ ਵਾਲਾ ਹੈ। ਜਿਹੜਾ ਜੀਵ ਉਸ ਦਾ ਰੂਪ ਹੋ ਜਾਂਦਾ ਹੈ, ਉਸ ਨੂੰ ਪ੍ਰਭੂ ਆਪ ਹੀ ਸੋਭਾ ਦਿੰਦਾ ਹੈ। ਗੜ ਮੈਂ ਹਾਟ ਪਟਣ ਵਾਪਾਰਾ, ਪੂਰੈ ਤੋਲ ਤੋਲੈ ਵਣਜਾਰਾ। ਪ੍ਰਭੂ ਦੇ ਰਚੇ ਹੋਏ ਸਰੀਰ ਕਿਲੇ ਵਿੱਚ ਗਿਆਨ ਇੰਦਰੇ ਮਾਨੋ ਸ਼ਹਿਰ ਤੇ ਹੱਟ ਹਨ, ਜਿੱਥੇ ਪ੍ਰਭੂ ਆਪ ਹੀ ਵਪਾਰ ਕਰਦਾ ਹੈ। ਪ੍ਰਭੂ ਦਾ ਨਾਮ ਹੀ ਇੱਕ ਐਸਾ ਤੋਲ ਹੈ ਜਿਸ ਦੇ ਰਾਹੀਂ ਕੀਤੇ ਵਣਜ ਵਿੱਚ ਕੋਈ ਘਾਟਾ ਨਹੀਂ ਪੈਂਦਾ। ਇਸ ਪੂਰੇ ਤੋਲ ਦੇ ਰਾਹੀਂ ਪ੍ਰਭੂ ਵਣਜਾਰਾ ਸਰੀਰ ਕਿਲੇ ਵਿੱਚ ਬੈਠ ਕੇ ਆਪ ਹੀ ਨਾਮ ਵਖਰ ਤੋਲਦਾ ਹੈ। ਆਪੇ ਰਤਨ ਵਿਸਾਹੇ ਲੇਵੈ, ਆਪੇ ਕੀਮਤ ਪਾਏਂਦਾ। ਪ੍ਰਭੂ ਆਪ ਹੀ ਨਾਮ ਰਤਨ ਵਿਹਾਜਦਾ ਹੈ, ਆਪ ਹੀ ਨਾਮ ਰਤਨ ਦਾ ਠੀਕ ਮੁੱਲ ਪਾਉਂਦਾ ਹੈ। ਕੀਮਤ ਪਾਈ ਪਾਵਣ ਹਾਰੇ, ਬੇਪਰਵਾਹ ਪੂਰੇ ਭੰਡਾਰੇ।
ਕਦਰ ਸਮਝਣ ਵਾਲਾ ਪ੍ਰਭੂ ਹੀ ਆਪਣੇ ਨਾਮ ਰਤਨ ਦੀ ਕਦਰ ਪਾ ਰਿਹਾ ਹੈ। ਜਿਸ ਨੂੰ ਇਹ ਸਮਝ ਦਿੰਦਾ ਹੈ, ਉਹ ਉਸ ਬੇਪਰਵਾਹ ਪ੍ਰਮਾਤਮਾ ਦੇ ਭਰੇ ਖਜ਼ਾਨੇ ਵਿੱਚੋਂ ਨਾਮ ਰਤਨ ਪ੍ਰਾਪਤ ਕਰਦਾ ਹੈ। ਸਰਬ ਕਲਾ ਲੈ ਆਪੇ ਰਹਿਆ, ਗੁਰਮੁਖ ਕਿਸੈ ਬੁਝਾਏਂਦਾ। ਪ੍ਰਭੂ ਕਿਸੇ ਵਿਰਲੇ ਭਾਗਾਂ ਵਾਲੇ ਨੂੰ ਗੁਰੂ ਦੇ ਰਾਹੀਂ ਇਹ ਸਮਝ ਬਖਸ਼ਦਾ ਹੈ ਕਿ ਉਹ ਆਪ ਹੀ ਆਪਣੀ ਸਾਰੀ ਸੱਤਿਆ ਆਪਣੇ ਅੰਦਰ ਰੱਖ ਕੇ ਸਭ ਜੀਵਾਂ ਵਿੱਚ ਵਿਆਪ ਰਿਹਾ ਹੈ। ਨਦਰ ਕਰੇ ਪੂਰਾ ਗੁਰ ਭੇਟੈ, ਜਮ ਜੰਦਾਰ ਨ ਮਾਰੈ ਫੇਟੈ। ਜਿਸ ਮਨੁੱਖ ਤੇ ਪ੍ਰਭੂ ਮਿਹਰ ਦੀ ਨਿਗਾਹ ਕਰਦਾ ਹੈ, ਉਸ ਨੂੰ ਪੂਰਾ ਸਤਿਗੁਰੂ ਮਿਲ ਪੈਂਦਾ ਹੈ। ਜ਼ਾਲਮ ਜਮ ਉਸ ਉੱਤੇ ਕੋਈ ਸੱਟ ਫੇਟ ਨਹੀਂ ਕਰ ਸਕਦਾ। ਜਿਉ ਜਲ ਅੰਤਰ ਕਮਲ ਬਿਗਾਸੀ, ਆਪੇ ਬਿਗਸ ਧਿਆਏਂਦਾ। ਜਿਵੇਂ ਪਾਣੀ ਵਿੱਚ ਕੌਲ ਫੁੱਲ ਖਿੜਦਾ ਹੈ, ਨਿਰਲੇਪ ਰਹਿੰਦਾ ਹੈ, ਤਿਵੇਂ ਪ੍ਰਭੂ ਆਪ ਹੀ ਉਸ ਮਨੁੱਖ ਦੇ ਅੰਦਰ ਖਿੜ ਕੇ ਆਪਣੇ ਆਪ ਨੂੰ ਸਿਮਰਦਾ ਹੈ। ਆਪੇ ਵਰਖੈ ਅੰਮ੍ਰਿਤ ਧਾਰਾ, ਰਤਨ ਜਵੇਹਰ ਲਾਲ ਅਪਾਰਾ। ਜਿਸ ਮਨੁੱਖ ਨੂੰ ਗੁਰੂ ਮਿਲਾਂਦਾ ਹੈ, ਉਸ ਦੇ ਅੰਦਰ ਪ੍ਰਭੂ ਆਪ ਹੀ ਨਾਮ ਅੰਮ੍ਰਿਤ ਦੀਆਂ ਧਾਰਾਂ ਦੀ ਵਰਖਾ ਕਰਦਾ ਹੈ, ਜਿਸ ਵਿੱਚ ਪ੍ਰਭੂ ਬੇਅੰਤ ਗੁਣ ਰੂਪ ਰਤਨ ਜਵਾਹਰ ਤੇ ਲਾਲ ਹੁੰਦੇ ਹਨ। ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਪ੍ਰੇਮ ਪਦਾਰਥ ਪਾਏਂਦਾ। ਗੁਰੂ ਮਿਲ ਪਏ ਤਾਂ ਪੂਰਾ ਪ੍ਰਭੂ ਮਿਲ ਪੈਂਦਾ ਹੈ। ਜਿਸ ਮਨੁੱਖ ਨੂੰ ਗੁਰੂ ਦੇ ਰਾਹੀਂ ਪੂਰਨ ਪਰਮਾਤਮਾ ਮਿਲਦਾ ਹੈ, ਉਹ ਪ੍ਰਭੂ ਪ੍ਰੇਮ ਦਾ ਅਮੋਲਕ ਵਖਰ ਪ੍ਰਾਪਤ ਕਰ ਲੈਂਦਾ ਹੈ। ਪ੍ਰੇਮ ਪਦਾਰਥ ਪ੍ਰੇਮ ਪਦਾਰਥ ਲਹੇ ਅਮੋਲੋ, ਕਬਹੀ ਨਾ ਘਾਟਸ ਪੂਰਾ ਤੋਲੋ। ਗੁਰੂ ਦੀ ਸ਼ਰਨ ਪੈ ਕੇ ਜਿਹੜਾ ਮਨੁੱਖ ਪ੍ਰਭੂ ਪ੍ਰੇਮ ਦਾ ਕੀਮਤੀ ਸੌਦਾ ਹਾਸਲ ਕਰ ਲੈਂਦਾ ਹੈ, ਉਸ ਦਾ ਇਹ ਸੌਦਾ ਘਟਦਾ ਨਹੀਂ। ਜਦ ਕਦੇ ਵੀ ਤੋਲਿਆ ਜਾਏ, ਉਸ ਦਾ ਤੋਲ ਪੂਰਾ ਹੀ ਨਿਕਲੇਗਾ। ਭਾਵ ਮਾਇਆ ਦੇ ਭਾਵੇਂ ਕਈ ਹੱਲੇ ਪਏ ਹੋਣ, ਉਸ ਦਾ ਪ੍ਰਭੂ ਚਰਨਾਂ ਵਾਲਾ ਪ੍ਰੇਮ ਡੋਲਦਾ ਨਹੀਂ। ਸੱਚੇ ਕਾ ਵਾਪਾਰੀ ਹੋਵੈ, ਸੱਚੋ ਸੌਦਾ ਪਾਏਂਦਾ। ਜਿਹੜਾ ਮਨੁੱਖ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੇ ਨਾਮ ਦਾ ਵਪਾਰ ਕਰਨ ਲੱਗ ਪੈਂਦਾ ਹੈ, ਉਹ ਇਹ ਸਦਾ ਥਿਰ ਨਾਮ ਦਾ ਸੌਦਾ ਹੀ ਲੱਦਦਾ ਹੈ। ਸੱਚਾ ਸੌਦਾ ਵਿਰਲਾ ਕੋ ਪਾਏ, ਪੂਰਾ ਸਤ ਗੁਰੂ ਮਿਲੈ ਮਿਲਾਏ। ਪੂਰਾ ਸਤਿਗੁਰ ਮਿਲੈ ਮਿਲਾਏ, ਜਿਸ ਨੂੰ ਪੂਰਾ ਸਤਿਗੁਰੂ ਮਿਲ ਪੈਂਦਾ ਹੈ, ਉਸ ਨੂੰ ਇਹ ਸੌਦਾ ਦਿਵਾ ਦਿੰਦਾ ਹੈ। ਪਰ ਜਗਤ ਵਿੱਚ ਕੋਈ ਵਿਰਲਾ ਬੰਦਾ ਸਦਾ ਥਿਰ ਰਹਿਣ ਵਾਲਾ ਇਹ ਸੌਦਾ ਪ੍ਰਾਪਤ ਕਰਦਾ ਹੈ। ਗੁਰਮੁਖ ਹੋਏ ਸੋ ਹੁਕਮ ਪਛਾਣੈ, ਮਾਨੈ ਹੁਕਮ ਸਮਾਏਂਦਾ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਉਹ ਪਰਮਾਤਮਾ ਦੀ ਰਜ਼ਾ ਨੂੰ ਸਮਝ ਲੈਂਦਾ ਹੈ ਤੇ ਜਿਹੜਾ ਰਜ਼ਾ ਨੂੰ ਸਿਰ ਮੱਥੇ ਤੇ ਮੰਨਦਾ ਹੈ, ਉਹ ਰਜ਼ਾ ਦੇ ਮਾਲਕ ਵਿੱਚ ਲੀਨ ਹੋ ਜਾਂਦਾ ਹੈ। ਹੁਕਮੈ ਆਇਆ ਹੁਕਮ ਸਮਾਇਆ, ਹੁਕਮੈ ਦੀਸੈ ਜਗਤ ਉਪਾਇਆ।
ਰਜ਼ਾ ਨੂੰ ਮੰਨ ਲੈਣ ਵਾਲੇ ਬੰਦੇ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ ਕਿ ਜੀਵ ਪਰਮਾਤਮਾ ਦੇ ਹੁਕਮ ਅਨੁਸਾਰ ਜਗਤ ਵਿੱਚ ਆਉਂਦਾ ਹੈ, ਹੁਕਮ ਅਨੁਸਾਰ ਸਮਾ ਜਾਂਦਾ ਹੈ, ਜਗਤ ਤੋਂ ਚਲਾ ਜਾਂਦਾ ਹੈ। ਉਸ ਨੂੰ ਇਹ ਦਿਸਦਾ ਹੈ ਕਿ ਸਾਰਾ ਜਗਤ ਹੁਕਮ ਵਿੱਚ ਹੀ ਪੈਦਾ ਹੁੰਦਾ ਹੈ। ਹੁਕਮੈ ਸੁਰਗ ਮਛ ਪੈ ਅੱਲਾ, ਹੁਕਮੈ ਕਲਾ ਰਹਾਏਂਦਾ। ਪ੍ਰਭੂ ਦੇ ਹੁਕਮ ਅਨੁਸਾਰ ਹੀ ਸੁਰਗ ਲੋਕ, ਮਾਤ ਲੋਕ ਤੇ ਪਤਾਲ ਲੋਕ ਬਣਦਾ ਹੈ। ਪ੍ਰਭੂ ਆਪਣੇ ਹੁਕਮ ਵਿੱਚ ਹੀ ਆਪਣੀ ਸੱਤਿਆ ਨਾਲ ਇਸ ਜਗਤ ਨੂੰ ਆਸਰਾ ਦੇਈ ਰੱਖਦਾ ਹੈ। ਹੁਕਮੈ ਧਰਤੀ ਧੌਲ ਸਿਰ ਭਾਰੰ, ਹੁਕਮੈ ਪੌਣ ਪਾਣੀ ਗਹਿਣਾਰੰ। ਪ੍ਰਭੂ ਦੇ ਹੁਕਮ ਵਿੱਚ ਹੀ ਧਰਤੀ ਬਣੀ, ਜਿਸ ਦਾ ਡਰ ਬਲਦ ਦੇ ਸਿਰ ਉੱਤੇ ਸਮਝਿਆ ਜਾਂਦਾ ਹੈ। ਹੁਕਮ ਵਿੱਚ ਹੀ ਹਵਾ, ਪਾਣੀ ਆਦਿਕ ਤੱਤ ਬਣੇ ਤੇ ਆਕਾਸ਼ ਬਣਿਆ। ਹੁਕਮੈ ਸ਼ਿਵ ਸ਼ਕਤੀ ਕਰ ਵਾਸਾ, ਹੁਕਮੈ ਖੇਲ ਖਿਲਾਏਂਦਾ। ਪ੍ਰਭੂ ਦੇ ਹੁਕਮ ਅਨੁਸਾਰ ਹੀ ਜੀਵਾਤਮਾ ਦਾ ਮਾਇਆ ਦੇ ਘਰ ਵਿੱਚ ਵਾਸ ਹੋਇਆ। ਪ੍ਰਭੂ ਆਪਣੇ ਹੁਕਮ ਵਿੱਚ ਹੀ ਜਗਤ ਦੇ ਸਾਰੇ ਕੌਤਕ ਵਰਤਾ ਰਿਹਾ ਹੈ। ਹੁਕਮੈ ਆਡਾਣੇ ਆਗਾਸੀ, ਹੁਕਮੈ ਜਲ ਥਲ ਤ੍ਰਿਭੁਵਨ ਵਾਸੀ। ਪ੍ਰਭੂ ਦੇ ਹੁਕਮ ਵਿੱਚ ਹੀ ਆਕਾਸ਼ ਤਣੇ ਗਏ, ਹੁਕਮ ਵਿੱਚ ਹੀ ਪਾਣੀ, ਧਰਤੀ ਤਿੰਨੇ ਭਵਨ ਬਣੇ, ਜਿਨ੍ਹਾਂ ਵਿੱਚ ਉਹ ਆਪ ਹੀ ਵਿਆਪਕ ਹੈ। ਹੁਕਮੈ ਸਾਸ ਗਿਰਾਸ ਸਦਾ ਫੁਨ, ਹੁਕਮੈ ਦੇਖ ਦਿਖਾਏਂਦਾ। ਪ੍ਰਭੂ ਆਪਣੇ ਹੁਕਮ ਅਨੁਸਾਰ ਹੀ ਜੀਵਾਂ ਨੂੰ ਸਾਹ ਦਿੰਦਾ ਹੈ, ਸਦਾ ਰਿਜ਼ਕ ਦਿੰਦਾ ਹੈ। ਪ੍ਰਭੂ ਆਪਣੀ ਰਜ਼ਾ ਵਿੱਚ ਹੀ ਜੀਵਾਂ ਦੀ ਸੰਭਾਲ ਕਰਕੇ ਸਭ ਨੂੰ ਵੇਖਣ ਦੀ ਤਾਕਤ ਦਿੰਦਾ ਹੈ। ਹੁਕਮ ਉਪਾਏ ਦਸ ਅਵਤਾਰਾ, ਦੇਵ ਦਾਨਵ ਅਗਣਤ ਅਪਾਰਾ। ਪ੍ਰਭੂ ਨੇ ਆਪਣੇ ਹੁਕਮ ਵਿੱਚ ਹੀ ਵਿਸ਼ਨੂੰ ਤੇ ਦਸ ਅਵਤਾਰ ਪੈਦਾ ਕੀਤੇ, ਅਣਗਿਣਤ ਤੇ ਬੇਅੰਤ ਦੇਵਤੇ ਬਣਾਏ ਤੇ ਦੈਂਤ ਬਣਾਏ। ਮਾਨੈ ਹੁਕਮ ਸੁ ਦਰਗਾਹ ਪੈਜੈ, ਸਾਚ ਮਿਲਾਏ ਮਿਲਾ ਸਮਾਏਂਦਾ। ਜਿਹੜਾ ਜੀਵ ਪ੍ਰਭੂ ਦੇ ਹੁਕਮ ਨੂੰ ਮੰਨ ਲੈਂਦਾ ਹੈ, ਉਸ ਦੀ ਦਰਗਾਹ ਵਿੱਚ ਆਦਰ ਪਾਉਂਦਾ ਹੈ। ਪ੍ਰਭੂ ਉਸ ਨੂੰ ਆਪਣੇ ਸਦਾ ਥਿਰ ਨਾਮ ਵਿੱਚ ਜੋੜ ਕੇ ਆਪਣੇ ਚਰਨਾਂ ਵਿੱਚ ਲੀਨ ਕਰ ਲੈਂਦਾ ਹੈ। ਹੁਕਮੈ ਜੁਗ ਛੱਤੀ ਗੁਦਾਰੇ, ਹੁਕਮੈ ਸਿੱਧ ਸਾਧਕ ਵਿਚਾਰੇ। ਪ੍ਰਭੂ ਨੇ ਆਪਣੇ ਹੁਕਮ ਅਨੁਸਾਰ ਹੀ ਧੁੰਦੂਕਾਰਾ ਤੇ ਛੱਤੀ ਯੁੱਗ ਗੁਜ਼ਾਰ ਦਿੱਤੇ। ਆਪਣੇ ਹੁਕਮ ਵਿੱਚ ਹੀ ਉਹ ਸਿੱਧ ਸਾਧਕ ਤੇ ਵਿਚਾਰਵਾਨ ਪੈਦਾ ਕਰ ਦਿੰਦਾ ਹੈ। ਆਪ ਨਾਥ ਨੱਥੀ ਸਭ ਜਾਂ ਕੀ, ਬਖਸ਼ੇ ਮੁਕਤ ਕਰਾਏਂਦਾ। ਸਾਰੀ ਸ੍ਰਿਸ਼ਟੀ ਦਾ ਉਹ ਆਪ ਹੀ ਖਸਮ ਹੈ, ਸਾਰੀ ਸ੍ਰਿਸ਼ਟੀ ਉਸ ਦੇ ਹੁਕਮ ਵਿੱਚ ਬੱਝੀ ਹੋਈ ਹੈ। ਜਿਸ ਜੀਵ ਉੱਤੇ ਉਹ ਮਿਹਰ ਕਰਦਾ ਹੈ, ਉਸ ਨੂੰ ਮਾਇਆ ਦੇ ਬੰਧਨਾਂ ਤੋਂ ਖਲਾਸੀ ਦੇ ਦਿੰਦਾ ਹੈ। ਕਾਇਆ ਕੋਟ ਗੜ੍ਹੈ ਮੈਂ ਰਾਜਾ, ਨੇਬ ਖਵਾਸ ਭਲਾ ਦਰਵਾਜਾ। ਪ੍ਰਭੂ ਦੇ ਹੁਕਮ ਵਿੱਚ ਸਰੀਰ ਕਿਲ੍ਹਾ ਬਣਿਆ ਹੈ, ਇਸ ਕਿਲ੍ਹੇ ਵਿੱਚ ਆਪ ਹੀ ਰਾਜਾ ਹੈ। ਇਸ ਨੂੰ ਮੂੰਹ ਸੋਹਣਾ ਦਰਵਾਜ਼ਾ ਲਗਾ ਲੱਗਾ ਹੋਇਆ ਹੈ। ਕਰਮ ਇੰਦਰੇ ਤੇ ਗਿਆਨ ਇੰਦਰੇ ਉਸ ਦੇ ਦਰਬਾਰੀ ਹਨ।
ਮਿਥਿਆ ਲੋਭ ਨਾਹੀ ਕਰ ਵਾਸਾ, ਲਬ ਪਾਪ ਪਛਤਾਏਂਦਾ। ਪਰ ਝੂਠਾ ਲੋਭ ਚੌਕੀਦਾਰ ਹੋਣ ਕਰਕੇ ਜੀਵ ਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਅੱਪੜਨਾ ਨਹੀਂ ਮਿਲਦਾ। ਲੋਭ ਦੇ ਕਾਰਨ, ਪਾਪ ਦੇ ਕਾਰਨ ਜੀਵ ਪਛਤਾਉਂਦਾ ਰਹਿੰਦਾ ਹੈ। ਸਤ ਸੰਤੋਖ ਨਗਰ ਮੈਂ ਕਾਰੀ, ਜਤ ਸਤ ਸੰਜਮ ਸ਼ਰਨ ਮੁਰਾਰੀ। ਜਿਸ ਸਰੀਰ ਨਗਰ ਵਿੱਚ ਸੇਵਾ ਸੰਤੋਖ ਕਰਿੰਦੇ ਹਨ, ਜਤ ਉੱਚਾ ਆਚਰਨ ਤੇ ਸੰਜਮ ਰਹਿਤ ਉਸ ਵਿੱਚ ਵਸਦਾ ਜੀਵ ਪਰਮਾਤਮਾ ਦੀ ਸ਼ਰਨ ਵਿੱਚ ਟਿਕਿਆ ਰਹਿੰਦਾ ਹੈ। ਨਾਨਕ ਸਹਜ ਮਿਲੈ ਜਗ ਜੀਵਨ, ਗੁਰ ਸ਼ਬਦੀ ਪਤ ਪਾਏਂਦਾ। ਹੇ ਨਾਨਕ, ਅਡੋਲ ਆਤਮਿਕ ਅਵਸਥਾ ਵਿੱਚ ਟਿਕੇ ਉਸ ਜੀਵ ਨੂੰ ਜਗਤ ਦਾ ਜੀਵਨ ਪ੍ਰਭੂ ਮਿਲ ਪੈਂਦਾ ਹੈ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਉਹ ਪ੍ਰਭੂ ਦੀ ਹਜ਼ੂਰੀ ਵਿੱਚ ਇੱਜ਼ਤ ਪਾਉਂਦਾ ਹੈ। ਮਾਰੂ ਮਹਲਾ ਪਹਿਲਾ। ਸੁਨ ਕਲਾ ਅਪਰੰਪਰ ਧਾਰੀ, ਆਪ ਨਿਰਾਲਮ ਅਪਰਾਪਾਰੀ। ਉਸ ਪਰਮਾਤਮਾ ਨੇ ਜਿਸ ਤੋਂ ਪਰੇ ਹੋਰ ਕੁਝ ਵੀ ਨਹੀਂ ਤੇ ਜੋ ਨਿਰੋਲ ਆਪ ਹੀ ਆਪ ਹੈ, ਆਪਣੀ ਤਾਕਤ ਆਪ ਹੀ ਬਣਾਈ ਹੋਈ ਹੈ, ਉਹ ਅਪਰ ਤੇ ਅਪਾਰ ਪ੍ਰਭੂ ਆਪਣੇ ਸਹਾਰੇ ਆਪ ਹੀ ਹੈ, ਉਸ ਨੂੰ ਕਿਸੇ ਹੋਰ ਆਸਰੇ ਦੀ ਲੋੜ ਨਹੀਂ ਪੈਂਦੀ। ਆਪੇ ਕੁਦਰਤ ਕਰ ਕਰ ਦੇਖੈ, ਸੁਨੋ ਸੁਨ ਉਪਾਏਂਦਾ। ਉਹ ਪਰਮਾਤਮਾ ਨਿਰੋਲ ਉਹ ਹਾਲਤ ਵੀ ਆਪ ਹੀ ਪੈਦਾ ਕਰਦਾ ਹੈ ਜਦੋਂ ਉਸ ਦੇ ਆਪਣੇ ਆਪ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੁੰਦਾ ਤੇ ਆਪ ਹੀ ਆਪਣੀ ਕੁਦਰਤ ਰਚ ਕੇ ਵੇਖਦਾ ਹੈ। ਪੌਣ ਪਾਣੀ ਸੁੰਨੇ ਤੇ ਸਾਜੇ, ਸ੍ਰਿਸ਼ਟ ਉਪਾਏ ਕਾਇਆ ਗੜ ਰਾਜੇ। ਹਵਾ ਪਾਣੀ ਆਦਿਕ ਤੱਤ ਉਹ ਨਿਰੋਲ ਆਪਣੇ ਆਪ ਤੋਂ ਪੈਦਾ ਕਰਦਾ ਹੈ। ਸ੍ਰਿਸ਼ਟੀ ਪੈਦਾ ਕਰਕੇ ਆਪਣੇ ਆਪ ਤੋਂ ਹੀ ਸਰੀਰ ਦੇ ਸਰੀਰ ਕਿਲਿਆਂ ਦੇ ਰਾਜੇ ਜੀਵ ਪੈਦਾ ਕਰਦਾ ਹੈ। ਅਗਨ ਪਾਣੀ ਜੀਉ ਜੋਤ ਤੁਮਾਰੀ, ਸੁੰਨੇ ਕਲਾ ਰਹਾਏਂਦਾ। ਹੇ ਪ੍ਰਭੂ, ਅੱਗ ਪਾਣੀ ਆਦਿਕ ਤੱਤਾਂ ਦੇ ਬਣੇ ਸਰੀਰ ਵਿੱਚ ਜੀਵਾਤਮਾ ਤੇਰੀ ਹੀ ਜੋਤ ਹੈ। ਤੂੰ ਨਿਰੋਲ ਆਪਣੇ ਆਪ ਵਿੱਚ ਆਪਣੀ ਸ਼ਕਤੀ ਟਿਕਾਈ ਰੱਖਦਾ ਹੈ। ਸੁਨੋ ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਸੁੰਨੇ ਵਰਤੇ ਜੁਗ ਸਬਾਏ। ਬ੍ਰਹਮਾ ਵਿਸ਼ਨੂੰ ਸ਼ਿਵ ਨਿਰੋਲ ਆਪਣੇ ਆਪ ਤੋਂ ਹੀ ਪ੍ਰਮਾਤਮਾ ਨੇ ਪੈਦਾ ਕੀਤੇ। ਸਾਰੇ ਅਨੇਕਾਂ ਯੁੱਗ ਨਿਰੋਲ ਉਸਨੇ ਆਪਣੇ ਆਪ ਵਿੱਚ ਹੀ ਬੀਤਦੇ ਗਏ। ਇਸ ਪਦ ਵਿਚਾਰੇ ਸੋ ਜਨ ਪੂਰਾ, ਤਿਸ ਮਿਲੀਐ ਭਰਮ ਚੁਕਾਏਂਦਾ। ਜਿਹੜਾ ਮਨੁੱਖ ਇਸ ਹੈਰਾਨ ਕਰਨ ਵਾਲੀ ਹਾਲਤ ਨੂੰ ਆਪਣੇ ਸੋਚ ਮੰਡਲ ਵਿੱਚ ਟਿਕਾਉਂਦਾ ਹੈ, ਉਹ ਹੋਰ ਹੋਰ ਆਸਰੇ ਭਾਲਣ ਦੀ ਉਕਾਈ ਨਹੀਂ ਖਾਂਦਾ। ਅਜਿਹੇ ਪੂਰਨ ਮਨੁੱਖ ਦੀ ਸੰਗਤ ਕਰਨੀ ਚਾਹੀਦੀ ਹੈ। ਉਹ ਹੋਰਨਾਂ ਦੀ ਭਟਕਣਾ ਵੀ ਦੂਰ ਕਰ ਦਿੰਦਾ ਹੈ। ਸੁਨੋ ਸਪਤ ਸਰੋਵਰ ਥਾਪੇ, ਜਿਨ ਸਾਜੇ ਵਿਚਾਰੇ ਆਪੇ। ਪ੍ਰਮਾਤਮਾ ਨੇ ਜੀਵਾਂ ਦੇ ਪੰਜ ਗਿਆਨ ਇੰਦਰੇ, ਮਨ ਦੇ ਬੱਧ ਇਹ ਸੱਤ ਸਰੋਵਰ ਵੀ ਨਿਰੋਲ ਆਪਣੇ ਆਪ ਤੋਂ ਬਣਾਏ ਹਨ। ਜਿਸ ਪ੍ਰਮਾਤਮਾ ਨੇ ਜੀਵ ਪੈਦਾ ਕੀਤੇ ਹਨ, ਉਹ ਆਪ ਹੀ ਉਹਨਾਂ ਨੂੰ ਆਪਣੇ ਸੋਚ ਮੰਡਲ ਵਿੱਚ ਰੱਖਦਾ ਹੈ। ਤਿਤ ਸਤ ਸਰ ਮਨੁਆ ਗੁਰਮੁਖ ਨਾਵੈ, ਫਿਰ ਬਾਹੁੜ ਜੋਨ ਨਾ ਪਾਏਂਦਾ। ਜਿਸ ਮਨੁੱਖ ਦਾ ਮਨ ਗੁਰੂ ਦੀ ਸ਼ਰਨ ਪੈ ਕੇ ਉਸ ਸ਼ਾਂਤੀ ਦੇ ਸਰ ਪ੍ਰਭੂ ਵਿੱਚ ਇਸ਼ਨਾਨ ਕਰਦਾ ਹੈ, ਉਹ ਮੁੜ ਜੂਨਾਂ ਦੇ ਗੇੜ ਵਿੱਚ ਨਹੀਂ ਪੈਂਦਾ। ਸੁਨੋ ਚੰਦ ਸੂਰਜ ਗਹਿਣਾਰੇ, ਤਿਸ ਕੀ ਜੋਤ ਤ੍ਰਿਭਵਨ ਸਾਰੇ। ਚੰਦ, ਸੂਰਜ, ਆਕਾਸ਼ ਵੀ ਪ੍ਰਭੂ ਦੇ ਨਿਰੋਲ ਆਪਣੇ ਹੀ ਆਪੇ ਤੋਂ ਬਣੇ। ਉਸ ਦੀ ਆਪਣੀ ਹੀ ਜੋਤ ਸਾਰੇ ਤਿੰਨਾਂ ਭਵਨਾਂ ਵਿੱਚ ਪਸਰ ਰਹੀ ਹੈ। ਸੁਨੇ ਅਲਖ ਅਪਾਰ ਨਿਰਾਲਮ, ਸੁਨੇ ਤਾੜੀ ਲਾਏਂਦਾ। ਉਹ ਅਦਿਸ ਤੇ ਬੇਅੰਤ ਪ੍ਰਮਾਤਮਾ ਨਿਰੋਲ ਆਪਣੇ ਆਪ ਵਿੱਚ ਕਿਸੇ ਹੋਰ ਆਸਰੇ ਤੋਂ ਬੇਮੁਥਾਜ ਰਹਿੰਦਾ ਹੈ ਤੇ ਆਪਣੇ ਹੀ ਆਪੇ ਵਿੱਚ ਮਸਤ ਰਹਿੰਦਾ ਹੈ। ਸੁਨੋ ਧਰਤ ਆਕਾਸ਼ ਉਪਾਏ, ਬਿਨ ਥੰਮਾ ਰਾਖੇ ਸੱਚ ਕਲ ਪਾਏ। ਪਰਮਾਤਮਾ ਨੇ ਧਰਤੀ ਆਕਾਸ਼ ਨਿਰੋਲ ਆਪਣੇ ਆਪ ਤੋਂ ਹੀ ਪੈਦਾ ਕੀਤੇ ਹਨ। ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਆਪਣੀ ਤਾਕਤ ਦੇ ਸਹਾਰੇ ਹੀ ਬਿਨਾਂ ਕਿਸੇ ਹੋਰ ਥੰਮਾਂ ਦੇ ਟਿਕਾਈ ਰੱਖਦਾ ਹੈ। ਤ੍ਰਿਭਵਨ ਸਾਜ ਮੇਖੁਲੀ ਮਾਇਆ, ਆਪ ਉਪਾਏ ਖਪਾਏਂਦਾ। ਤਿੰਨੇ ਭਵਨ ਪੈਦਾ ਕਰਕੇ ਪ੍ਰਮਾਤਮਾ ਆਪ ਹੀ ਇਹਨਾਂ ਨੂੰ ਮਾਇਆ ਦੀ ਤੜਾਗੀ ਵਿੱਚ ਬੰਨ੍ਹੀ ਰੱਖਦਾ ਹੈ। ਆਪ ਹੀ ਪੈਦਾ ਕਰਦਾ ਹੈ, ਆਪ ਹੀ ਨਾਸ਼ ਕਰਦਾ ਹੈ। ਸੁਨੋ ਖਾਣੀ ਸੁਨੋ ਬਾਣੀ, ਸੁਨੋ ਉਪਜੀ ਸੁਨ ਸਮਾਣੀ। ਪ੍ਰਭੂ ਨਿਰੋਲ ਆਪਣੇ ਆਪ ਤੋਂ ਹੀ ਜੀਵ ਉਤਪਤੀ ਦੀਆਂ ਚਾਰ ਖਾਣੀਆਂ ਬਣਾਉਂਦਾ ਹੈ ਤੇ ਜੀਵਾਂ ਦੀਆਂ ਬਾਣੀਆਂ ਰਚਦਾ ਹੈ। ਉਸ ਦੇ ਨਿਰੋਲ ਆਪਣੇ ਆਪ ਤੋਂ ਹੀ ਸ੍ਰਿਸ਼ਟੀ ਪੈਦਾ ਹੁੰਦੀ ਹੈ ਤੇ ਉਸ ਦੇ ਆਪੇ ਵਿੱਚ ਹੀ ਸਮਾ ਜਾਂਦੀ ਹੈ। ਉਤਭੁਜ ਚਲਤ ਕੀਆ ਸਿਰ ਕਰਤੈ, ਬਿਸਮਦ ਬਿਸਮਾਦ ਸ਼ਬਦ ਦਿਖਾਏਂਦਾ। ਉਤਭੁਜ ਚਲਤ ਕੀਆ ਸਿਰ ਕਰਤੈ, ਬਿਸਮਾਦ ਸ਼ਬਦ ਦਿਖਾਏਂਦਾ। ਸਭ ਤੋਂ ਪਹਿਲਾਂ ਕਰਤਾਰ ਨੇ ਜਗਤ ਰਚਨਾ ਦਾ ਕੁਝ ਅਜਿਹਾ ਕੌਤਕ ਹੀ ਰਚਿਆ, ਜਿਵੇਂ ਧਰਤੀ ਵਿੱਚ ਬਨਸਪਤੀ ਆਪਣੇ ਆਪ ਉੱਗ ਪੈਂਦੀ ਹੈ। ਆਪਣੇ ਹੁਕਮ ਨਾਲ ਹੀ ਇਹ ਹੈਰਾਨ ਕਰਨ ਵਾਲਾ ਤਮਾਸ਼ਾ ਵਿਖਾ ਦਿੱਤਾ। ਸੁਨੋ ਰਾਤ ਦਿਨਸ ਦੁਇ ਕੀਏ, ਉਪਤ ਖਪਤ ਸੁਖਾਂ ਦੁਖ ਦੀਏ। ਨਿਰੋਲ ਆਪਣੇ ਆਪ ਤੋਂ ਹੀ ਪਰਮਾਤਮਾ ਨੇ ਦੋਵੇਂ ਦਿਨ ਤੇ ਰਾਤ ਬਣਾ ਦਿੱਤੇ। ਆਪ ਹੀ ਜੀਵਾਂ ਨੂੰ ਜਨਮ ਤੇ ਮਰਨ, ਸੁੱਖ ਤੇ ਦੁੱਖ ਦਿੰਦਾ ਹੈ।
ਸੁਖ ਦੁਖ ਹੀ ਤੇ ਅਮਰ ਅਤੀਤਾ, ਗੁਰਮੁਖ ਨਿਜ ਘਰ ਪਾਏਂਦਾ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਸੁੱਖਾਂ ਦੁੱਖਾਂ ਤੋਂ ਨਿਰਲੇਪ ਹੋ ਜਾਂਦਾ ਹੈ, ਉਹ ਅਟਲ ਆਤਮਿਕ ਜੀਵਨ ਵਾਲਾ ਬਣ ਜਾਂਦਾ ਹੈ। ਉਸ ਘਰ ਨੂੰ ਲੱਭ ਲੈਂਦਾ ਹੈ ਜਿਹੜਾ ਸਦਾ ਉਸ ਦਾ ਆਪਣਾ ਬਣਿਆ ਰਹਿੰਦਾ ਹੈ, ਭਾਵ ਸਦਾ ਲਈ ਪ੍ਰਭੂ ਚਰਨਾਂ ਵਿੱਚ ਜੁੜ ਜਾਂਦਾ ਹੈ। ਸ਼ਾਮ ਵੇਦ ਰਿਗ ਜੁਜਰ ਅਥਰਬਣ, ਬ੍ਰਹਮੇ ਮੁਖ ਮਾਇਆ ਹੈ ਤ੍ਰੈ ਗੁਣ। ਸ਼ਾਮ, ਰਿਗ, ਜਜੁਰ, ਅਥਰਬਣ, ਇਹ ਚਾਰੇ ਵੇਦ ਪ੍ਰਭੂ ਦੇ ਨਿਰੋਲ ਆਪਣੇ ਆਪ ਤੋਂ ਹੀ ਪ੍ਰਗਟੇ। ਬ੍ਰਹਮਾ ਦੇ ਰਾਹੀਂ ਵੇਦ ਬਣੇ। ਮਾਇਆ ਦੇ ਤਿੰਨੇ ਗੁਣ ਵੀ ਉਸ ਨੇ ਆਪਣੇ ਆਪ ਤੋਂ ਹੀ ਪੈਦਾ ਕੀਤੇ ਹਨ। ਤਾਂ ਕੀ ਕੀਮਤ ਕਹਿ ਨਾ ਸਕੈ ਕੋ, ਤਿਉ ਬੋਲੇ ਜਿਉ ਬੋਲਾਏਂਦਾ। ਕੋਈ ਜੀਵ ਉਸ ਪ੍ਰਮਾਤਮਾ ਦਾ ਮੁੱਲ ਨਹੀਂ ਪਾ ਸਕਦਾ। ਜੀਵ ਉਸੇ ਤਰ੍ਹਾਂ ਹੀ ਬੋਲ ਸਕਦਾ ਹੈ ਜਿਵੇਂ ਪ੍ਰਭੂ ਆਪ ਪ੍ਰੇਰਣਾ ਕਰਦਾ ਹੈ। ਸੁਨੋ ਸਪਤ ਪਾਤਾਲ ਉਪਾਏ, ਸੁਨੋ ਭਵਨ ਰਖੇ ਲਿਵ ਲਾਏ। ਪ੍ਰਭੂ ਨੇ ਨਿਰੋਲ ਆਪਣੇ ਆਪ ਤੋਂ ਹੀ ਸੱਤ ਪਤਾਲ ਤੇ ਸੱਤ ਆਕਾਸ਼ ਪੈਦਾ ਕੀਤੇ। ਨਿਰੋਲ ਆਪਣੇ ਆਪ ਤੋਂ ਹੀ ਤਿੰਨੇ ਭਵਨ ਬਣਾ ਕੇ ਪੂਰੇ ਧਿਆਨ ਨਾਲ ਉਹਨਾਂ ਦੀ ਸੰਭਾਲ ਕਰਦਾ ਹੈ। ਆਪੇ ਕਾਰਨ ਕੀਆ ਪਰੰਪਰ, ਸਭ ਤੇਰੋ ਕੀਆ ਕਮਾਏਂਦਾ। ਉਸ ਪ੍ਰਮਾਤਮਾ ਨੇ ਜਿਸ ਤੋਂ ਪਰੇ ਹੋਰ ਕੁਝ ਵੀ ਨਹੀਂ ਹੈ, ਆਪ ਹੀ ਜਗਤ ਰਚਨਾ ਦਾ ਮੁੱਢ ਬਣਾਇਆ ਹੈ। ਪ੍ਰਭੂ, ਹਰੇਕ ਜੀਵ ਤੇਰਾ ਹੀ ਪ੍ਰੇਰਿਆ ਹੋਇਆ ਕਰਮ ਕਰਦਾ ਹੈ। ਰਜ ਤਮ ਸਤ ਕਲ ਤੇਰੀ ਛਾਇਆ, ਜਨਮ ਮਰਨ ਹਉਮੈ ਦੁਖ ਪਾਇਆ। ਮਾਇਆ ਦੇ ਤਿੰਨ ਗੁਣ ਰਜੋ, ਤਮੋ ਤੇ ਸਤੋ ਹੇ ਪ੍ਰਭੂ ਤੇਰੀ ਤਾਕਤ ਦੇ ਆਸਰੇ ਬਣੇ। ਜੀਵਾਂ ਵਾਸਤੇ ਜੰਮਣਾ ਤੇ ਮਰਨਾ ਤੂੰ ਆਪ ਹੀ ਪੈਦਾ ਕੀਤਾ। ਹਉਮੈ ਦਾ ਦੁੱਖ ਵੀ ਤੂੰ ਆਪ ਹੀ ਜੀਵਾਂ ਦੇ ਅੰਦਰ ਪਾ ਦਿੱਤਾ। ਜਿਸ ਨੂੰ ਕਿਰਪਾ ਕਰੇ ਹਰ ਗੁਰਮੁਖ, ਗੁਣ ਚੌਥੇ ਮੁਕਤ ਕਰਾਏਂਦਾ। ਪਰਮਾਤਮਾ ਜਿਸ ਜੀਵ ਉੱਤੇ ਮਿਹਰ ਕਰਦਾ ਹੈ, ਉਸ ਨੂੰ ਗੁਰੂ ਦੀ ਸ਼ਰਨ ਪਾ ਕੇ ਤਿੰਨਾਂ ਗੁਣਾਂ ਤੋਂ ਤਾਂ ਚੌਥੀ ਅਵਸਥਾ ਵਿੱਚ ਅਪਣਾਉਂਦਾ ਹੈ। ਮਾਇਆ ਦੇ ਮੋਹ ਤੋਂ ਮੁਕਤੀ ਦਿੰਦਾ ਹੈ। ਸੁਨੋ ਉਪਜੈ ਦਸ ਅਵਤਾਰਾ, ਸ੍ਰਿਸ਼ਟ ਉਪਾਇ ਕੀਆ ਪਾਸਾਰਾ। ਪ੍ਰਭੂ ਦੇ ਨਿਰੋਲ ਆਪਣੇ ਆਪ ਤੋਂ ਹੀ ਵਿਸ਼ਨੂੰ ਦੇ ਦਸ ਅਵਤਾਰ ਪੈਦਾ ਹੋਏ। ਨਿਰੋਲ ਆਪਣੇ ਆਪ ਤੋਂ ਹੀ ਪਰਮਾਤਮਾ ਨੇ ਸ੍ਰਿਸ਼ਟੀ ਪੈਦਾ ਕਰਕੇ ਇਹ ਜਗਤ ਖਿਲਾਰਾ ਖਿਲਾਰਿਆ। ਦੇਵ ਦਾਨੋ ਗਣ ਗੰਧਰਬ ਸਾਜੇ, ਸਭ ਲਿਖਿਆ ਕਰਮ ਕਮਾਏਂਦਾ। ਦੇਵਤੇ ਦੈਂਤ ਸ਼ਿਵ ਜੀ ਦੇ ਗੁਣ, ਦੇਵਤਿਆਂ ਦੇ ਰਾਗੀ, ਗੰਧਰਵ, ਇਹ ਸਾਰੇ ਹੀ ਪ੍ਰਮਾਤਮਾ ਨੇ ਨਿਰੋਲ ਆਪਣੇ ਆਪ ਤੋਂ ਪੈਦਾ ਕੀਤੇ। ਸਭ ਜੀਵ ਧੁਰੋਂ ਪ੍ਰਭੂ ਦੇ ਹੁਕਮ ਵਿੱਚ ਹੀ ਆਪਣੇ ਕੀਤੇ ਕਰਮਾਂ ਦੇ ਲਿਖੇ ਸੰਸਕਾਰਾਂ ਅਨੁਸਾਰ ਕਰਮ ਕਮਾ ਰਹੇ ਹਨ। ਗੁਰਮੁਖ ਸਮਝੈ ਰੋਗ ਨਾ ਹੋਈ, ਇਹ ਗੁਰ ਕੀ ਪੌੜੀ ਜਾਣੈ ਜਨ ਕੋਈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦੀ ਇਸ ਬੇਅੰਤ ਕਲਾ ਨੂੰ ਸਮਝਦਾ ਹੈ, ਉਹ ਉਸ ਦੀ ਯਾਦ ਤੋਂ ਨਹੀਂ ਖੁੰਝਦਾ ਤੇ ਉਸ ਨੂੰ ਕੋਈ ਰੋਗ ਵਿਕਾਰ ਪੋ ਨਹੀਂ ਸਕਦਾ।
ਪਰ ਕੋਈ ਵਿਰਲਾ ਬੰਦਾ ਗੁਰੂ ਦੀ ਦੱਸੀ ਹੋਈ ਇਸ ਸਿਮਰਨ ਦੀ ਪੌੜੀ ਦਾ ਭੇਤ ਸਮਝਦਾ ਹੈ। ਜੁਗਾਂ ਜੁਗੰਤਰ ਮੁਕਤ ਪਰਾਇਣ, ਸੋ ਮੁਕਤ ਭਇਆ ਪਤ ਪਾਏਂਦਾ। ਜੁਗਾਂ ਜੁਗੰਤਾਂ ਤੋਂ ਹੀ ਗੁਰੂ ਦੀ ਇਹ ਪੌੜੀ ਜੀਵਾਂ ਦੀ ਮੁਕਤੀ ਦਾ ਵਸੀਲਾ ਬਣੀ ਆ ਰਹੀ ਹੈ। ਜਿਹੜਾ ਮਨੁੱਖ ਸਿਮਰਨ ਦੀ ਇਸ ਪੌੜੀ ਦਾ ਆਸਰਾ ਲੈਂਦਾ ਹੈ, ਉਹ ਵਿਕਾਰਾਂ ਤੋਂ ਖਲਾਸੀ ਹਾਸਲ ਕਰ ਲੈਂਦਾ ਹੈ ਤੇ ਪ੍ਰਭੂ ਦੀ ਦਰਗਾਹ ਵਿੱਚ ਇੱਜ਼ਤ ਪਾਉਂਦਾ ਹੈ। ਪੰਚ ਤਤ ਸੁਨੋ ਪਰਗਾਸਾ, ਦੇ ਸੰਜੋਗੀ ਕਰਮ ਅਭਿਆਸਾ। ਪੰਜ ਤੱਤਾਂ ਤੋਂ ਬਣਿਆ ਇਹ ਮਨੁੱਖੀ ਸਰੀਰ ਨਿਰੋਲ ਪ੍ਰਭੂ ਦੇ ਆਪਣੇ ਆਪ ਤੋਂ ਹੀ ਪ੍ਰਗਟ ਹੋਇਆ ਹੈ। ਇਸ ਸਰੀਰ ਦੇ ਸੰਜੋਗ ਕਰਕੇ ਜੀਵ ਕਰਮਾਂ ਵਿੱਚ ਰੁੱਝ ਪੈਂਦਾ ਹੈ। ਬੁਰਾ ਭਲਾ ਦੋਇ ਮਸਤਕ ਲੀਖੇ, ਪਾਪ ਪੁੰਨ ਬੀਜਾਏਂਦਾ। ਪ੍ਰਭੂ ਦੇ ਹੁਕਮ ਅਨੁਸਾਰ ਹੀ ਜੀਵ ਦੇ ਕੀਤੇ ਚੰਗੇ ਤੇ ਮੰਦੇ ਕਰਮਾਂ ਤੇ ਸੰਸਕਾਰਾਂ ਉੱਤੇ ਹੀ ਮੱਥੇ ਦੇ ਲਿਖੇ ਲੇਖ ਲਿਖੇ ਜਾਂਦੇ ਹਨ। ਇਸ ਤਰ੍ਹਾਂ ਜੀਵ ਪਾਪ ਤੇ ਪੁੰਨ ਦੇ ਬੀਜ ਬੀਜਦਾ ਹੈ ਤੇ ਉਹਨਾਂ ਦਾ ਫਲ ਭੋਗਦਾ ਹੈ। ਊਤਮ ਸਤਿਗੁਰ ਪੁਰਖ ਨਿਰਾਲੇ, ਸ਼ਬਦ ਰਤੇ ਹਰ ਰਸ ਮਤ ਵਾਲੇ। ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਸਤਿਗੁਰੂ ਨੇ ਸਤਿਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਉੱਚੇ ਜੀਵਨ ਵਾਲੇ ਬਣ ਜਾਂਦੇ ਹਨ। ਸਤਿਗੁਰੂ ਪੁਰਖ ਦੇ ਸ਼ਬਦ ਵਿੱਚ ਰਤੇ ਹੋਏ ਪ੍ਰਭੂ ਦੇ ਨਾਮ ਰਸ ਵਿੱਚ ਮਸਤ ਰਹਿੰਦੇ ਹਨ। ਰਿੱਧ ਬੁੱਧ ਸਿੱਧ ਗਿਆਨ ਗੁਰੂ ਤੇ ਪਾਈਐ, ਪੂਰੇ ਭਾਗ ਮਿਲਾਏਂਦਾ। ਆਤਮਕ ਤਾਕਤ, ਉੱਚੀ ਅਕਲ ਤੇ ਪ੍ਰਮਾਤਮਾ ਨਾਲ ਡੂੰਘੀ ਸਾਂਝ ਦੀ ਦਾਤ ਗੁਰੂ ਤੋਂ ਹੀ ਮਿਲਦੀ ਹੈ। ਚੰਗੇ ਭਾਗਾਂ ਵਾਲਾ ਗੁਰੂ ਚੰਗੇ ਭਾਗਾਂ ਨਾਲ ਗੁਰੂ ਸ਼ਰਨ ਆਏ ਜੀਵ ਨੂੰ ਪ੍ਰਭੂ ਚਰਨਾਂ ਵਿੱਚ ਜੋੜ ਦਿੰਦਾ ਹੈ। ਇਸ ਮਨ ਮਾਇਆ ਕੋ ਨੇਹ ਕਨੇਰਾ, ਕੋਈ ਬੂਝੋ ਗਿਆਨੀ ਕਰੋ ਨਿਬੇਰਾ। ਹੇ ਗਿਆਨਵਾਨ ਪੁਰਸ਼ੋ, ਇਸ ਮਨ ਨੂੰ ਮਾਇਆ ਦਾ ਬਹੁਤ ਮੋਹ ਚੰਬੜਿਆ ਰਹਿੰਦਾ ਹੈ। ਇਸ ਦੇ ਰਾਜ ਨੂੰ ਸਮਝੋ ਤੇ ਇਸ ਮੋਹ ਨੂੰ ਖਤਮ ਕਰੋ। ਆਸਾ ਮਨਸਾ ਹਉਮੈ ਸੰਸਾ, ਨਰ ਲੋਭੀ ਕੂੜ ਕਮਾਏਂਦਾ। ਜਿਹੜਾ ਮਨੁੱਖ ਲੋਭ ਦੇ ਪ੍ਰਭਾਵ ਹੇਠ ਨਿਤ ਮਾਇਆ ਦੇ ਮੋਹ ਦਾ ਧੰਦਾ ਹੀ ਕਰਦਾ ਰਹਿੰਦਾ ਹੈ, ਉਸ ਨੂੰ ਦੁਨੀਆ ਦੀਆਂ ਆਸਾ, ਕਾਮਨਾ, ਹਉਮੈ, ਸਹਿਮ ਆਦਿਕ ਚੰਬੜੇ ਰਹਿੰਦੇ ਹਨ। ਸਤਿਗੁਰ ਤੇ ਪਾਏ ਵਿਚਾਰਾ, ਸੁਨ ਸਮਾਧ ਸੱਚੇ ਕਰ ਬਾਰਾ। ਜਿਹੜਾ ਮਨੁੱਖ ਗੁਰੂ ਪਾਸੋਂ ਪ੍ਰਮਾਤਮਾ ਦੇ ਗੁਣਾਂ ਦੀ ਵਿਚਾਰ ਦੀ ਦਾਤ ਪ੍ਰਾਪਤ ਕਰ ਲੈਂਦਾ ਹੈ, ਉਹ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀ ਹਜ਼ੂਰੀ ਵਿੱਚ ਟਿਕਿਆ ਰਹਿੰਦਾ ਹੈ, ਉਸ ਦੇ ਚਰਨਾਂ ਵਿੱਚ ਸੁਰਤ ਜੋੜੀ ਰੱਖਦਾ ਹੈ। ਨਾਨਕ ਨਿਰਮਲ ਨਾਦ ਸ਼ਬਦ ਧੁਨ, ਸਚ ਰਾਮੈ ਨਾਮ ਸਮਾਏਂਦਾ। ਹੇ ਨਾਨਕ, ਉਸ ਮਨੁੱਖ ਦੇ ਅੰਦਰ ਸਦਾ ਥਿਰ ਪ੍ਰਭੂ ਵਸਿਆ ਰਹਿੰਦਾ ਹੈ, ਸਿਫਤ ਸਲਾਹ ਦੀ ਰੌਂ ਬਣੀ ਰਹਿੰਦੀ ਹੈ, ਜੀਵਨ ਨੂੰ ਪਵਿੱਤਰ ਕਰਨ ਵਾਲਾ ਰਾਗ ਜਿਹਾ ਹੁੰਦਾ ਰਹਿੰਦਾ ਹੈ। ਉਹ ਮਨੁੱਖ ਸਦਾ ਪ੍ਰਮਾਤਮਾ ਦੇ ਨਾਮ ਵਿੱਚ ਲੀਨ ਰਹਿੰਦਾ ਹੈ।